ਸੋਸ਼ਲ ਮੀਡੀਆ ਰਾਹੀਂ ਪਿਆਰ ਅਤੇ ਫਿਰ ਵਿਆਹ ਅੱਜਕਲ ਆਮ ਗੱਲ ਹੋ ਗਈ ਹੈ। ਭਾਰਤ 'ਚ ਅਜਿਹੇ ਕਈ ਮਾਮਲੇ ਦੇਖਣ ਨੂੰ ਮਿਲੇ ਹਨ। ਜਦੋਂ ਸੋਸ਼ਲ ਮੀਡੀਆ 'ਤੇ ਦੋ ਲੋਕਾਂ ਨੂੰ ਪਿਆਰ ਹੋ ਜਾਂਦਾ ਹੈ ਅਤੇ ਵਿਦੇਸ਼ਾਂ ਤੋਂ ਨੌਜਵਾਨ ਲੜਕੇ ਲੜਕੀਆਂ ਭਾਰਤ 'ਚ ਆ ਕੇ ਵਿਆਹ ਕਰਵਾ ਲੈਂਦੇ ਹਨ। ਪਰ ਬਹੁਤ ਵਾਰ ਲੋਕ ਠਗੀ ਦਾ ਸ਼ਿਕਾਰ ਵੀ ਹੋ ਜਾਂਦੇ ਹਨ। ਅਜਿਹਾ ਹੀ ਹੋਇਆ ਪੰਜਾਬ ਦੇ ਇੱਕ ਨੌਜਵਾਨ ਨਾਲ ਦਰਸਲ ਪੰਜਾਬ ਦੇ ਜਲੰਧਰ ਦਾ ਰਹਿਣ ਵਾਲਾ ਇੱਕ ਨੌਜਵਾਨ ਪਿਛਲੇ 6 ਸਾਲਾਂ ਤੋਂ ਦੁਬਈ ਵਿੱਚ ਕੰਮ ਕਰ ਰਿਹਾ ਸੀ ਇਸ ਦੌਰਾਨ ਉਸਦੀ سوشل ਮੀਡੀਆ ਤੋਂ ਇੱਕ ਲੜਕੀ ਨਾਲ ਦੋਸਤੀ ਹੋ ਗਈ ਇਸ ਦੌਰਾਨ ਦੋਵਾਂ ਵਿਚਾਲੇ ਗਲਬਾਤ ਸ਼ੁਰੂ ਹੋ ਗਈ ਅਤੇ ਉਹਨਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਇਸ ਤੋਂ ਬਾਅਦ ਦੋਵਾਂ ਨੇ ਵਿਆਹ ਕਰਨ ਦਾ ਫੈਸਲਾ ਕੀਤਾ ਅਤੇ ਸ਼ੁੱਕਰਵਾਰ ਯਾਨੀ ਕਿ 6 ਦਸੰਬਰ ਨੂੰ ਦੋਵਾਂ ਦਾ ਵਿਆਹ ਹੋਣਾ ਸੀ ਲੜਕਾ 1 ਮਹੀਨਾ ਪਹਿਲਾਂ ਹੀ ਦੁਬਈ ਤੋਂ ਵਾਪਸ ਆਇਆ ਸੀ ਅਤੇ ਉਸ ਦਾ ਵਿਆਹ ਪੱਕਾ ਹੋ ਗਿਆ ਸੀ ਹਾਲਾਂਕਿ ਇਸ ਚ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਐ ਸੀ ਕਿ ਲੜਕੇ ਦੇ ਪਰਿਵਾਰ ਵਾਲੇ ਕਦੇ ਵੀ ਲੜਕੀ ਨੂੰ ਨਹੀਂ ਮਿਲੇ ਸਨ ਸਵੇਰੇ ਜਦੋਂ ਲੜਕੇ ਦਾ ਪਰਿਵਾਰ ਵਿਆਹ ਦੇ ਲਈ ਪਰਾਤ ਨਾਲ ਜਲੰਧਰ ਤੋਂ ਮੋਗਾ ਪਹੁੰਚਿਆ ਤਾਂ ਉਸ ਪੈਲੈਸ ਦਾ ਪਤਾ ਨਹੀਂ ਲਗਾ ਜਿੱਥੇ ਵਿਆਹ ਹੋਣਾ ਸੀ ਜਦੋਂ ਕੁੜੀ ਦੇ ਨਾਲ ਫੋਨ ਉੱਤੇ ਗੱਲ ਕੀਤੀ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ ਇਸ ਪੂਰੇ ਮਾਮਲੇ ਤੇ ਪੁਲਿਸ ਅਤੇ ਦੀਪਕ ਨੇ ਕੀ ਕੁਝ ਕੀਤਾ ਸੁਣੋ ਕੀ ਨਾਮ ਹੈ ਵੀਰ ਤੁਹਾਡਾ? ਦੀਪਕ। ਦੀਪਕ ਕਿੱਥੋਂ ਦੇ ਰਹਿਣਾ ਨੇ? ਮੜੇ ਵਾਲੇ ਤੋਂ ਜੀ। ਸਾਰਾ ਬੰਨਿਆ ਹੋਇਆ ਥਾਣੇ ਪਹੁੰਚੋ ਕੀ ਗੱਲ ਕੀ ਹੈ? ਭਾਈ ਵਿਰਾਸ ਲੈ ਕੇ ਆਏ ਸੀ ਕਿਹਣਾ ਮੜੇ ਵਾਲੇ ਤੋਂ। ਇੱਥੇ ਮੁੱਕ ਗਿਆ। ਰੋਡ ਰੋਜ਼ਗਾਰ ਨੇ ਪਿਆਸਦਾ ਗਿਆ ਸੀ ਸਭਾ। ਸਹੀ। ਤੇ ਉਦੋਂ ਬਾਅਦ ਆਈ ਫੋਨ ਕਰਦੇ ਰਿਹਾ ਉਹ ਕਹਿੰਦੇ ਅੱਗੇ ਆਉਨੇ ਤੁਹਾਨੂੰ ਲੈਣ ਆਉਨੇ ਆ ਲੈਣ ਆਉਨੇ ਆ। ਹੁਣ ਭਾਈ 5 ਵਜੇ ਤੱਕ ਹੀ ਵੇਟ ਕੀਤੀ ਹੈ ਕਿਉਂਕਿ ਕੋਈ ਨਹੀਂ ਆਇਆ। ਕਿੱਥੇ ਅੱਜ ਤਾਂ ਵਿਆਹ ਰੱਖਿਆ ਹੋਇਆ ਸੀਗਾ। ਅੱਜ ਦਾ ਵਿਆਹ ਰੱਖਿਆ ਹੈ ਭਾਈ। ਪਹਿਲਾਂ 2 ਦਾ ਸੀਗਾ ਭਾਈ। 2-2 ਕਹਿੰਦੇ ਸਾਡੇ ਪਿਓ ਦੇ ਸੱਟ ਲੱਗ ਗਈ ਆ। ਅਸੀਂ ਤਾਂ ਕਰਕੇ ਉਹਨਾਂ ਨੇ 2-3 ਦਿਨ ਬਕਵਾ ਲਿਆ ਫਿਰ ਉਹਨੇ ਸ਼ੇ ਦਾ ਕੀਤਾ ਸਰਪੰਚੀ ਸੀ ਕਿ ਨਹੀਂ ਐਸ ਨਹੀਂ ਪਹੁੰਚੇ ਭਾਈ ਪਹੁੰਚੇ ਨਹੀਂ ਸਾਨੂੰ ਕਹੇ ਜਾਂਦੇ ਆਨੇ ਤੁਹਾਨੂੰ ਲੈ ਕੇ ਜਾਂਦੇ ਅੱਗੇ ਲੈ ਕੇ ਜਾਂਦੇ ਪੈਲਸ ਕਿਹੜਾ ਦੱਸਿਆ ਜੀਗਾ ਰੋਜ਼ਗਾਰਡ ਹੈਗਾ ਇੱਥੇ ਕੋਈ ਪੈਲਸ ਇੱਥੇ ਸਭ ਨੂੰ ਪੁੱਛਿਆ ਕੋਈ ਕਹਿੰਦਾ ਤੇ ਰੋਜ਼ਗਾਰਡ ਨਾ ਪੈਲਸ ਹੀ ਨਹੀਂ ਹੈਗਾ ਤੇ ਵਿਆਹ ਕਿਵੇਂ ਹੋਇਆ ਸੀ ਇਹ ਗੱਲਬਾਤ ਕਿਵੇਂ ਹੋਈ ਭਾਈ ਇੰਸਟਾਗ੍ਰਾਮ ਤੇ ਹੋਈ ਨਾ ਤੁਸੀਂ ਕਿਤੇ ਰਹਿੰਦੇ ਜੀ ਮੈਂ ਤਾਂ ਵਿਦੇਸ਼ ਹੀ ਸੀ ਕਹਿੰਦਾ ਦੁਬਈ ਕਿੰਨੀ ਦੇਰ ਤੋਂ ਮੈਨੂੰ ਭਾਈ 5-6 ਸਾਲ ਹੋ ਗਏ ਆ ਚੇਫਲਦ ਤੁਸੀਂ ਦੁਬਈ ਰਹਿੰਦੇ ਹੋ ਹਾਂਜੀ ਤੇ ਗੱਲ ਕਿਵੇਂ ਹੋਈ ਸੀ ਲੜਕੀ ਨਾਲ ਨਾਲ ਇੰਸਟਾਗ੍ਰਾਮ ਤੇ ਹੋਈ ਸੀ ਕਿਤੇ ਕਦੇ ਦੇਖਿਆ ਲੜਕੀ ਨੂੰ ਕਿਸ ਨੂੰ ਨਹੀਂ ਵੀਡੀਓ ਕਾਲ ਤੇ ਹੋਈ ਆ ਗੱਲ ਉਹ ਵੀ ਖਾਸ ਇਨੀ ਨਹੀਂ ਆ ਉਹਦਾ ਫੋਟੋ ਫੋਟੋ ਉਹਨੇ ਪਾਈਆਂ ਫੋਟੋ ਪਤਾ ਨਹੀਂ ਉਹ ਸਹੀ ਆ ਕਿ ਨਹੀਂ ਸਹੀ ਕਿੰਨੀ ਦੇਰ ਤੋਂ ਤੁਹਾਡੀ ਇੰਸਟਾਗ੍ਰਾਮ ਤੇ ਗੱਲ ਹੋਈ ਜੀ ਮੇਰੀ 3 ਸਾਲ ਹੋ ਗਈ ਹੈ ਮਤਲਬ ਕਿ ਪੈਣੇ ਨਹੀਂ 3 ਸਾਲ ਹੀ ਹੋਈ ਹੈ ਰੈਗੂਲਰ ਗੱਲ ਹੁੰਦੀ ਸੀ ਉਹਨਾਂ ਨਾਲ ਰੈਗੂਲਰ ਹੁੰਦੀ ਸੀ ਪੰਜ ਤੇ ਫਿਰ ਕੀ ਵਿਆਹ ਕਰਾਉਂਦਾ ਸੋਚਿਆ ਤੁਸੀਂ ਵਿਆਹ ਕਰਾਉਂਦਾ ਸੋਚਿਆ ਸਹੀ ਬਾਜੀ ਅੱਛਾ ਉਹਦੇ ਘਰੇ ਗੱਲ ਹੋਈ ਆ ਮਾਤਾ ਹੁਣਾਂ ਨਾਲ ਗੱਲ ਹੋਈ ਆ ਸਾਰੇ ਨਾਲ ਸਾਡੇ ਮਾਦਮ ਨਾਲ ਗੱਲ ਇਹ ਪਤਾਣਾ ਗੱਲ ਹੋਈ ਸੀ। ਭਾਈ ਫੇਸ ਮਿਲੇ ਹੋ ਕਦੇ ਉਹਨਾਂ ਨੂੰ? ਫੇਸ ਨਹੀਂ ਮਿਲੇ ਭਾਜੀ। ਕਦੇ ਵੀ ਨਹੀਂ ਮਿਲੇ। ਨਹੀਂ। ਤੇ ਅੱਜ ਮੈਨੂੰ 1 ਹਿੰਨ ਮਹੀਨਾ ਹੋਇਆ ਭਾਜੀ ਆਏ ਨੂੰ ਮੈਂ ਤਾਂ ਹੋਣੀ ਆਇਆ ਛੁੱਟੀਆਂ ਤੇ ਤੁਸੀਂ ਹੁਣੇ ਆਇਆ। ਹਾਂਜੀ। ਤੇ ਅੱਜ ਫਿਰ ਪੈਲਸ ਜਦੋਂ ਪਹੁੰਚੇ ਕੀ ਬਣਿਆ ਤਾਂ? ਪੈਲਸ ਪਹੁੰਚੀ ਨਹੀਂ ਭਾਜੀ। ਪੈਲਸ ਪਹੁੰਚੀ ਨਹੀਂ। ਪੈਲਸ ਹੈ ਹੀ ਨਹੀਂ ਜੀ। ਮੋਗੇ ਦੇ ਵਿੱਚ। ਪੈਲਸ ਉਹ ਕਹਿੰਦੇ ਆਈ ਨਹੀਂ ਮੋਗੇ ਜੀ ਸਾਰ ਨੂੰ ਪੁੱਛਿਆ। ਕੋਈ ਕਹਿੰਦੇ ਤੇ ਮੋਗੇ ਜੀ ਪੈਲਸ ਹੀ ਨਹੀਂ ਹੈਗੀ ਰੋਜ਼ਗਾਰ ਨੂੰ। ਸੰਪਰਕ ਕੀਤਾ ਉਹਨਾਂ ਨਾਲ। ਸੰਪਰਕ ਭਾਈ ਕੀਤਾ ਉਹਨਾਂ ਨਾਲ ਸਾਨੂੰ ਖੁਦ ਫੋ ਸਾਨੂੰ ਇਨਸਾਫ ਚਾਹੀਦਾ ਸਰ ਜੀ ਤੱਕਾ ਹੋਇਆ ਹੈ ਕਿਉਂਕਿ ਸਾਡੇ ਘਰ ਚ ਵੀ ਖਰਚਾ ਹੋਇਆ ਹੈਗਾ ਖਰਚਾ ਹੋਇਆ ਹੈਗਾ ਸਹੀ ਲੜਕੀ ਨੇ ਪੈਸੇ ਪੂਸੇ ਵੀ ਲਿੱਤੇ ਪੈਸੇ ਲਏ ਆ ਭਾਜੀ ਕਿੰਨੇ ਪੈਸੇ ਲਿੱਤੇ ਹੋਣਗੇ 50000 ਰੁਪਏ ਲਿਆ ਹੈਗਾ ਭਾਜੀ ਉਹ ਕਦੇ ਲਿੱਤੇ ਸੀ ਹੈ ਉਹ ਕਦੇ ਲਿੱਤੇ ਸੀ ਭਾਜੀ ਉਹਦੇ ਲੈ ਸੀਗੇ ਕਹਿੰਦੇ ਖਰਚਾ ਨਹੀਂ ਹੈਗਾ ਖਾਚ ਮੈਂ ਤਾਂ ਵੈਸੇ ਪਾਏ ਨਾ ਖਰਚੇ ਵਾਸਤੇ ਕਿਤੇ ਹੋਇਆ ਕਿਤੇ 10000 ਰੁਪਏ ਦੇ ਕੇ ਇਦਾਂ ਮੰਗਦਾ ਹੈ ਦੁਬਈ ਤੋਂ ਪੈਸੇ ਭੇਜਦੇ ਆ ਦੁਬਈ ਤੋਂ ਭਾਜੀ ਅੱਜ ਕਿੰਨੇ ਜਣੇ ਬਰਾਤ ਲੈ ਕੇ ਆਏ ਬਰਾਤ ਚ ਭਾਜੀ ਹੋਏਗਾ ਕੋਈ 150 ਬੰਦਾ ਹੋਏਗਾ ਨਾ ਕੰਪਲੀਟ ਕੀਤੀ ਥਾਣੇ ਕੰਪਲੀਟ ਕੀਤੀ ਬਾਜੀ ਡਰਾਈਵਰ ਜੀ ਤੁਹਾਡਾ ਮੇਰੇ ਨਾਲ ਪ੍ਰਿੰਚਲ ਪ੍ਰਿੰਚਲ ਜੀ ਸਾਣੇ ਪਹੁੰਚੇ ਹੋ ਮੁੰਡੇ ਦੇ ਸਹਰੀ ਬਣਨੇ ਹੋਏ ਆ ਕੀ ਗੱਲ ਕੀ ਹੈ ਬਾਜੀ ਅਸੀਂ ਤੇ ਵਿਆਹ ਨੂੰ ਆਏ ਸੀ ਸਾਨੂੰ 10 ਦਾ ਟਾਈਮ ਦਿੱਤਾ ਸੀ ਆਜੋ ਫੋਨ ਕਰਦੇ ਸੀ ਚੱਕ ਲੈਂਦੇ ਸੀ ਫੋਨ ਕਰਦੇ ਚੱਕ ਲੈਂਦੇ ਅਸੀਂ ਹੁਣ ਆਉਨੇ ਆ ਘੜੀ ਘਨੋ ਆਨੇ ਘੰਟੇ ਨੂੰ ਆਨੇ ਆ ਖੀਰੀ ਵੇ ਸਾਨੂੰ ਆਕ ਕੇ ਪਿਆ ਸਾਨੂੰ ਕੰਪਲੀਟ ਲਿਖਾਉਣੇ ਪਏ ਤੁਹਾਡੀ ਕੁੜੀ ਜਾਵੇ ਕੁੜੀ ਇਥੇ ਮੋਗੇ ਦੀ ਆ ਕਹਿੰਦੀ ਮੈਂ ਫਰੋਜਪੁਰ ਨੌਕਰੀ ਕਰਦੀ ਆ ਮੁੰਡੇ ਨਾਲ ਕਦੋਂ ਤੋਂ ਗੱਲ ਹੋ ਰਹੀ ਸੀ ਇਹਨਾਂ ਨੂੰ 3 ਸਾਲ ਹੋ ਗਏ ਫੋਨ ਸੀ ਕਰਨ ਦੀ ਸੀ ਫੋਨ ਤੇ ਕਦੇ ਮਿਲਣ ਹੀ ਨਹੀਂ ਗਏ ਤੇ ਵਿਆਹ ਕਿਵੇਂ ਪੱਕਾ ਹੋਇਆ ਪਤਾ ਨਹੀਂ ਇੰਨਾ ਫੋਨ ਤੇ ਹੋ ਗਿਆ ਜਿਹੜਾ ਨਾ ਉਹ ਆਪਣੇ ਨਾਲ ਗੱਲ ਹੋਈ ਆ ਪਰ ਉਹਨਾਂ ਨਾਲ ਗੱਲ ਹੋਈ ਆ ਤੇ ਮੱਝ ਕਿੱਥੇ ਰੱਖਿਆ ਸੀ ਅੱਜ ਤੋਂ ਸੈੜਾ ਮੁੰਡੇ ਪੈਲਸ ਹੋ ਗਿਆ ਲੋਸ ਲੱਗ ਗਿਆ ਤੇ ਪੈਲਸ ਮੁਕੇ ਪਹੁੰਚਿਆ ਹੀ ਨਹੀਂ ਮੁਕੇ ਜਿਵੇਂ ਖੜੇ ਪੈਲਸ ਲੱਭਾ ਨਹੀਂ ਸਾਨੂੰ ਜਿਹਨੂੰ ਪਹੁੰਚੋਗੇ ਪੈਲਸ ਹੀ ਨਹੀਂ ਤੇ ਪੈਲਸ ਹੀ ਨਹੀਂ ਕਿਹਨੇ ਕਿੰਨੇ ਬੰਦੇ ਦੀ ਬਰਾਤ ਲੱਗ ਗਈ 150 ਬੰਦਾ ਮੈਂ ਕਹਾਂ ਪੰਜ ਬੰਦੇ ਆ ਜੀ ਹਿੰਦੀ ਨੇ ਪੰਜ ਦਿਨ ਚਾਹੀਦੇ 150 ਬੰਦਾ ਲੈਣ ਹੁਣ ਸਾਨੂੰ ਕੋਈ ਇਹ ਇਹ ਵੀ ਹੈ ਕੋਈ ਸਾਨੂੰ ਖਤਰਾ ਦੇ ਨਹੀਂ ਕੱਲ ਨੂੰ ਕਹਿੰਦੇ ਇਹ ਨਾ ਹੁਣ ਸਾਨੂੰ ਚੁਕਾ ਦੇਣ ਕੋ ਮਾਰ ਦੇ ਦੇ ਕਹਿੰਦੇ ਪਹਿਲਾਂ ਕੋਈ ਗੱਲਬਾਤ ਕੀਤੀ ਗੱਲ ਹੋਈ ਹੈ ਕੁੜੀ ਆ ਲੈਣਾ ਕੋਈ ਗੱਲ ਇਹੋ ਹੀ ਹੋਈ ਬਸ ਵਿਆਹ ਦੀ ਹੋਈ ਗੱਲ ਉਹਦੇ ਮਾਂ ਨਾਲ ਵੀ ਪੇ ਨਾਲ ਵੀ ਹੋਈ ਹੈ ਮੁੰਡਾ ਕੀ ਕਰਦਾ ਚੱਲਦਾ ਮੁੰਡਾ ਤਾਂ ਲੇਵਰੀ ਕਰਦਾ ਕਿਹੜੀ ਜਗ੍ਹਾ ਦੁਬਈ ਕਦੋਂ ਆਇਆ ਦੁਬਈ ਤਾਂ ਦੁਬਈ ਤੋਂ ਹੋ ਗਿਆ ਮਹੀਨਾ ਹੋ ਗਿਆ ਇਸ ਵਾਰ 10 ਦਿਨ ਦਾ ਵਿਆਹ ਦਿੱਤਾ ਉਹਨਾਂ ਸੰਦੇ ਗੱਲ ਦਾ ਨਹੀਂ ਪਤਾ ਕਿ ਸਾਡੇ ਨਾਲ ਕਲ ਪਾਈ ਹਣਾ ਹਈ ਤਾਂ ਪਰੇਸ਼ਾਨ ਸਗਾ ਰਸਤਾਰ ਮਹੀਨੇ ਸਦੇ ਮੇਰੀ ਬੀਤੀ ਹੁੰਦੀ ਸਾਰੇ ਰਸਤਾਰ ਗਰੀਬ ਆਦਮੀ ਕਿਤੋਂ ਇਨਾ ਪੈਸੇ ਦੇ ਦੂੰਗਾ ਹਈ 12-13000 ਰੁਪਏ ਤਨਖਾਹ ਦੀ ਮੈਂ ਕਿਤੋਂ ਦੇ ਦੂੰ ਨਾ ਪੈਸੇ ਜੋ ਲੋਕਾਂ ਚੱਕ ਦਿੱਤੇ ਕਿੰਨਾ ਖਰਚ ਹੋ ਗਿਆ ਕਿੰਨੀਆਂ ਗੱਡੀਆਂ ਲੈ ਕੇ ਆਏ ਭਾਈ 8 ਗੱਡੀਆਂ ਗੱਡੀ ਇਹ ਕਿਤੇ 40000 ਉਹਨੇ ਲਿਆ ਫਹਿਲਵਾਈ ਨੇ ਲਿਆ 20000 22000 ਲਿਆ ਵੀਡੀਓ ਫਿਲਮ ਫਿਲਮ ਵਾਲੇ ਨੇ ਜਿੰਦਰ ਜੀ ਇੱਕ ਲੜਕਾ ਆਇਆ ਸੀਗਾ ਜਿਹਦੇ ਸਿਹਰਾ ਬੰਨਿਆ ਆਇਆ ਦਰਖਾਸਤ ਜਿੰਕੀ ਮਾਮਲਾ ਕੀ ਇਹ ਕਾਰਵਾਈ ਕੀ ਹੈ ਉਹ ਲੜਕਾ ਦੀਪਕ ਕੁਮਾਰਾ ਪੁੱਤਰ ਪ੍ਰੇਮਚੰਦ ਮੜਿਆਲਾ ਪਿੰਡ ਪੈਂਦਾ ਨਕੋਦਰ ਸਾਡੇਂ ਜਿਲ੍ਹਾ ਜਿਲੰਦਰ ਉਹ ਬਾਹਰ ਦੁਬਈ ਵਿੱਚ ਸੀ ਉਹਦੀ ਮਨਪੀਤ ਪੁੱਤਰੀ ਜਗਤਾਰ ਸਿੰਘ ਵੱਸਦੀ ਮੋਗਾ ਨਾਲ ਇੰਸਟਾਗ੍ਰਾਮ ਤੇ ਗੱਲਬਾਤ ਹੁੰਦੀ ਰਹੀ ਉਹਨਾਂ ਨੇ ਅੱਜ 6 ਤਰੀਕ ਨੂੰ ਆਪਦੀ ਮੈਰਿਜ ਰੱਖੀ ਸੀ ਆਨੰਦ ਕਾਰ ਸੀਗੀ ਉਹ ਆਪਣੀ ਬਰਾਤ ਲੈ ਕੇ ਆਪਣੇ ਪਿੰਡੋਂ ਮੋਗੇ ਆਏ ਤੇ ਉਹਨਾਂ ਨੂੰ ਕੋਈ ਉਹਨਾਂ ਨੇ ਆਪਣਾ ਕੋਈ ਥਾਂ ਟਿਕਾਣਾ ਨਹੀਂ ਦੱਸਿਆ ਆਖੀਰ ਵੱਡੀ ਕਰਕੇ ਉਹ ਹੜੇ ਕੋ ਥਾਣੇ ਤੇ ਆਪਣੀ ਕੰਪਲੇਟ ਦਿੱਤੀ ਹੈ ਜਿਹਨੇ ਕੰਪਲੇਟ ਲਈ ਹੈ ਜੀ ਇਹਨਾਂ ਦਾ ਫਾਦਰ ਨੰਬਰ ਰਜਿਸਟਰ ਕਰ ਆ ਗਿਆ ਜੀ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਇਹਦੀ ਚੈੱਕ ਕਰਾਂਗੇ ਔਰ ਮੈਂ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹ ਹਜੇ ਜੋ ਸਮਾਜ ਵਿੱਚ ਫੋਨ ਦੇ ਉੱਤੇ ਤਾਲਮਿਲ ਕਰਦੇ ਆ ਜਾਂ ਵੀ ਇਨਤ ਜਿੱਤ ਪਜਣਾ ਚਾਹੀਦਾ ਇਹਨਾਂ ਦਾ ਪਹਿਲਾਂ ਕੋਈ ਸੰਪਰਕ ਨਹੀਂ ਹੋਇਆ ਸੀ ਆਪਸ ਚ ਨੀਨ ਫੋਨ ਤੇ ਸੰਪਰਕ ਹੋਇਆ ਨਾ ਅੱਜ ਤੱਕ ਕੋਈ ਸੰਪਰਕ ਨਹੀਂ ਹੋਇਆ। ਮੁੰਡਾ ਕਿੱਥੇ ਰਹਿੰਦਾ ਸੀ? ਮੁੰਡਾ ਦੁਬਈ ਸੀਗਾ ਜੀ। ਕਿੰਨੀ ਦਿਨ ਪਹਿਲਾਂ ਆਇਆ ਸੀ? ਦੁਬਈ ਤੋਂ ਪਰਸੋਂ ਆਇਆ ਸੀ ਜੀ। ਤੇ ਪੈਲੱਸ ਦੱਸਿਆ ਸੀ ਕਿਹੜੇ ਪੈਲੱਸ 'ਚ ਵਿਆਹ ਰੱਖਿਆ ਹੋਇਆ? ਪੈਲੱਸ ਨਹੀਂ ਦੱਸਿਆ ਕਹਿੰਦੇ ਤੁਹਾਡੇ ਮੁੰਡੇ ਬੰਦੇ ਆਉਣਗੇ ਮੂਰੇ ਅੱਗੇ ਉਹ ਤੁਹਾਨੂੰ ਲੈ ਕੇ ਜਾਣਗੇ ਜੀ ਪਰ। ਉਹ ਕਹਿੰਦੇ ਕੋਈ ਰੋਜ਼ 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 ਗਾਰਡਨ ਕੇ ਰੋਜ਼ ਪੈਲੱਸ ਕੋਈ ਛੇ ਦਾ ਨਾਮ ਲੈ। ਉਹਨਾਂ ਨੇ ਰੋਜ਼ ਗਾਰਡਨ ਕਿਹਾ ਹੈ ਕਿਹਾ ਸੀਗਾ ਪਰ ਕਿਤੇ ਰੋਜ਼ ਗਾਰਡਨ ਕੋਈ ਮੋਗੇ ਚ ਹੈ ਨਹੀਂ ਅਜੇ ਨਾਂ। ਤੇ ਸੰਪਰਕ ਹੋਇਆ ਲੜਕੀ ਵਾਲਿਆਂ ਨਾਲ ਹੁਣ ਕੋਈ? ਬਾਰਾਬੇ ਤੋਂ ਲੈ ਕੇ ਉਹਦੀ ਵੀਡੀਓ ਪਹਿਲਾਂ ਲੋਹਾਰਾ ਚੌਂਜ ਵੇਰ ਕਰਦੇ ਰਹੇ ਫਿਰ ਉਹਨੂੰ ਆਪਣੀ ਲੋਕੇਸ਼ਨਾਂ ਪਾਉਂਦੇ ਰਹੇ ਉਹ ਕੋਲ ਲੁਧਿਆਣੀ ਵੀ ਆਉਂਦੀ ਸੀ ਕਿ ਕਿਤੋਂ ਨਹੀਂ ਆਉਂਦੀ ਸੀ ਲਖੀਰੀਏ ਵੇਟ ਕਰਕੇ ਫਿਰ ਸਰਕੂ ਥਾਣੇ ਆਏ ਇਹਨਾਂ ਦੇ ਆਪਣੀ ਕੰਬਣੀ ਲੈ ਲਈ ਸੀ ਤੇ ਕਿੰਨੇ ਬੰਦੇ ਦੀ ਬਰਾਤ ਲੱਗੇ ਆਏ ਸੀ ਬੰਦੇ ਸੀ ਜੀ ਕਿ ਤਕ 100 150 ਬੰਦਾ ਬਰਾਤ ਆ ਜੀ ਖਾਲੀ ਮੁੜ ਗਏ ਔਰਤਾਂ ਵੀ ਸੀਗੀਆਂ ਬੱਚੇ ਵੀ ਸੀਗੇ ਜੀ ਖਾਲੀ ਮੁੜ ਗਏ ਹੁਣ ਉਹ ਖਾਲੀ ਬਣ ਕੇ ਜਦੋਂ ਵੀਡਿਓ ਡੈਸਕ ਅਮਰੁਜਾਲਾ .com अगर आप ये वीडियो यूट्यूब पर देख रहे हैं तो हमारे चैनल को सब्सक्राइब करें और बेल आइकन को दबाना ना भूलें अगर आप फेसबुक पर यह वीडियो देख रहे हैं तो हमारे पेज को लाइक करें